ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਦਾ ਇੱਕ ਨਾਅਰਾ ਬਹੁਤ ਜ਼ਿਆਦਾ ਵਾਇਰਲ ਹੋਇਆ ਤੇ ਪੁਲਿਸ ਨੇ ਉਸ ਨਾਅਰੇ ਤੇ ਬਹੁਤ ਡਟ ਕੇ ਦਿਨ ਰਾਤ ਕਰਕੇ ਕੰਮ ਵੀ ਕੀਤਾ। ਉਹ ਨਾਅਰਾ ਕੀ ਸੀ? ਯੁੱਧ ਨਸ਼ਿਆਂ ਵਿਰੁੱਧ। ਤੇ ਜਿਹੜੇ ਝਾੜੂ ਵਾਲਿਆਂ ਦੇ ਕੈਬਨਿਟ ਮੰਤਰੀ ਨੇ ਨਾ, ਤਰਨਪ੍ਰੀਤ ਸੋਂਦ, ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਸਟੇਟਮੈਂਟ ਵੀ ਦਿੱਤੀ ਸੀ ਕਿ ਅਸੀਂ ਪੰਜਾਬ ਦੇ ਪੰਤਾਲੀ ਸੌ ਪਿੰਡਾਂ ਨੂੰ ਨਸ਼ਾ ਮੁਕਤ ਕਰ ਚੁੱਕੇ ਹਾਂ, ਐਦਾਂ ਕਿਹਾ ਸੀ ਠੋਕ ਕੇ। ਤੇ ਪਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜੈਤੋ ਕਸਬਾ ਪੈਂਦਾ, ਉੱਥੋਂ ਦਾ ਇੱਕ ਚੌਦਾਂ ਸਾਲ ਦਾ ਮੁੰਡਾ ਚਿੱਟੇ ਦੇ ਨਾਲ ਮਰਿਆ, ਚੌਦਾਂ ਸਾਲ ਦਾ ਮੁੰਡਾ। ਤੇ ਇਹ ਯੁੱਧ ਕਿੱਥੇ ਛੇੜਿਆ ਹੋਇਆ? ਪਾਕਿਸਤਾਨ ਦੇ ਵਿੱਚ, ਸਾਊਦੀ ਅਰਬ ਦੇ ਵਿੱਚ ਜਾਂ ਕਿਸੇ ਹੋਰ ਕੰਟਰੀ ਵਿੱਚ ਛੇੜਿਆ ਹੋਇਆ? ਹਾਲਾਂਕਿ ਮੈਂ ਸ਼ਲਾਘਾ ਕੀਤੀ ਹੈ ਪੁਲਿਸ ਦੀ ਵੀ ਕੁਛ ਨਾ ਕੁਛ ਫਰਕ ਪਿਆ, ਪਰ ਆ ਜੈਤੋ ਦਾ ਜਿਹੜਾ ਐਮ ਐਲ ਏ ਅਮੋਲਕ ਸਿੰਘ, ਉਹ ਵੀ ਥੋੜ੍ਹਾ ਬਹੁਤਾ ਜੇ ਕੰਨਾਂ 'ਚ ਰੂ ਰੂੰ ਰਾਂ ਦਿੱਤੀ ਹੈ, ਬੁੰਦੇ ਬੰਦੇ ਕੀ ਕਹਿੰਦੇ ਉਹ ਪਾਏ, ਉਹ ਕੱਢ ਲਵੇ, ਸੁਣ ਲਵੇ। ਚੌਦਾਂ ਸਾਲ ਦੇ ਮੁੰਡੇ ਦੀ ਮੌਤ ਹੋਈ ਹੈ ਜੈਤੋ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਤੇ ਜਿਹੜਾ ਯੁੱਧ ਛੇੜਿਆ ਹੋਇਆ ਨਸ਼ਿਆਂ ਦੇ ਵਿਰੁੱਧ, ਉਹ ਕਿੱਥੇ ਛੇੜਿਆ ਇਹ ਦੱਸੋ। ਸਾਢੇ ਬਾਰਾਂ ਹਜ਼ਾਰ ਪਿੰਡ ਵਿੱਚੋਂ ਪੰਤਾਲੀ ਸੌ ਪਿੰਡ ਉਹ ਕਿਹੜਾ ਹੈ ਪੰਜਾਬ ਦਾ ਜਿਹੜਾ ਤੁਸੀਂ ਨਸ਼ਾ ਮੁਕਤ ਕਰਤਾ? ਅੱਜ ਮੈਂ ਇੱਕ ਚੈਲੰਜ ਕਰਨਾ ਵੀ ਤੁਸੀਂ ਪੰਤਾਲੀ ਸੌ ਬੰਦੇ ਦੀ ਲਿਸਟ ਦੇ ਦਿਓ ਵੀ ਜਿਨ੍ਹਾਂ ਨੇ ਨਸ਼ਾ ਛੱਡਤਾ ਹੋਵੇ, ਔਰ ਪੰਤਾਲੀ ਸੌ ਉਹ ਬੰਦਾ ਦੇ ਦਿਓ ਜਿਹੜੇ ਇਹ ਕਹਿਣ ਵੀ ਅਸੀਂ ਨਸ਼ਿਆਂ ਦੇ ਨਾਲ ਘਰ ਬਰਬਾਦ ਕਰ ਲਿਆ ਸੀ, ਹੁਣ ਅਸੀਂ ਤੌਬਾ ਕਰ ਚੁੱਕੇ ਹਾਂ। ਕੋਈ ਹੈਗਾ ਇਹ ਜਿਹਾ? ਕੋਈ ਨਹੀਂ ਸਾਹਮਣੇ ਆਇਆ। ਹਾਲਾਂਕਿ ਜਿਹੜਾ ਕੰਮ ਸਰਕਾਰ ਨੇ ਕੀਤਾ ਹੈ ਸ਼ਲਾਘਾਯੋਗ ਹੈ। ਇਹ ਜਿਹੇ ਪੋਸਟਰ ਛਪਾ ਕੇ ਪਿੰਡਾਂ ਵਿੱਚ ਲਾਉਣੇ, ਥੱਲੇ ਫੋਨ ਨੰਬਰ ਲਿਖਣਾ, WhatsApp ਤੇ ਸਾਨੂੰ ਕਾਲ ਕਰੋ, ਤੁਹਾਡੀ ਕਾਲ ਸੁਣੀ ਜਾਊ, ਅਸੀਂ ਸੁਣਵਾਈ ਕਰਾਂਗੇ, ਅਸੀਂ ਐਕਸ਼ਨ ਕਰਾਂਗੇ। ਭਾਈ ਬਖਤੌਰ ਦੇ ਵਿੱਚ ਇੱਕ ਫੌਜੀ ਬੰਦਾ ਸੀ, ਉਹ ਨਸ਼ਿਆਂ ਦੇ ਵਿਰੁੱਧ ਆਵਾਜ਼ ਉਠਾ ਬੈਠਾ। ਨਸ਼ਾ ਤਸਕਰਾਂ ਨੇ ਉਹਨੂੰ ਘਰ ਦੇ ਵਿੱਚੋਂ ਘੜੀਸ ਕੇ ਬਾਹਰ ਕੱਢਿਆ, ਉਹਦੀਆਂ ਹਾਕੀਆਂ ਮਾਰ ਮਾਰ ਲੱਤਾਂ ਤੋੜਤੀਆਂ, ਹਸਪੀਟਲ ਵਿੱਚੋਂ ਬੰਦਾ ਪਿਆ।
ਇਹ ਇੱਕ ਉਦਾਹਰਨ ਨਹੀਂ, ਸੈਂਕੜੇ ਉਦਾਹਰਨਾਂ ਨੇ। ਯੁੱਧ ਕਿੱਥੇ ਛੇੜਿਆ? ਇਹੋ ਜਿਹੇ ਪਿੰਡ ਵਾਲੇ ਉਹ ਕਤੀੜ ਹੈ ਜਿਨ੍ਹਾਂ ਨੇ ਇੱਕ ਫੌਜੀ ਬੰਦੇ ਨੂੰ ਪਿੰਡ ਦੇ ਵਿੱਚ ਕਟਵਾ ਤਾ, ਲੱਤਾਂ ਤੜਵਾਤੀਆਂ। ਕੀ ਪਿੰਡ ਸਾਰਾ ਮਰਿਆ ਹੋਇਆ ਸੀ? ਸ਼ਰਮ ਨਹੀਂ ਆਉਂਦੀ? ਤੇ ਹੁਣ ਆਹ ਜਿਹੜਾ ਮੁੰਡਾ ਚੌਦਾਂ ਸਾਲ ਦਾ ਮਰਿਆ ਜੈਤੋ ਦੇ ਵਿੱਚ ਚਿੱਟੇ ਦੇ ਨਾਲ, ਤੇ ਹੁਣ ਇੱਥੇ ਅਮੋਲਕ ਸਿੰਘ ਐਮਐਲਏ ਕੀ ਕਹਿਣਗੇ? ਤੇ ਜਿਹੜੇ ਆ ਤਰਨਪ੍ਰੀਤ ਸੋਂਦ ਨੇ ਕੈਪਟਨ ਮੰਤਰੀ, ਜਿਹੜੇ ਕਹਿੰਦੇ ਪੰਤਾਲੀ ਸੌ ਪਿੰਡਾਂ ਨੂੰ ਨਸ਼ਾ ਮੁਕਤ ਕਰਤਾ, ਹੁਣ ਇਹਦੇ ਬਾਰੇ ਕੀ ਖਿਆਲ ਹੈ ਜੀ? ਅੱਛਾ, ਮੈਂ ਨਾ ਇੱਕ ਤੁਹਾਨੂੰ ਛੋਟੀ ਜਿਹੀ ਘਟਨਾ ਸੁਣਾਉਣੀ ਹੈ। ਦੋ ਅਮਲੀ ਪਿੰਡ ਦੀ ਸੱਥ ਵਿੱਚ ਬੈਠੇ, ਇੱਕ ਤੀਜਾ ਹੋਰ ਆ ਗਿਆ ਵਿਹਲੜ ਕੋਲੇ। ਉਹ ਦੋਨਾਂ ਨੂੰ ਕਹਿੰਦਾ ਵੀ ਸੁਣਾਓ ਅਮਲੀਓ ਕੋਈ ਗੱਪ ਗੁੱਪ। ਪਹਿਲੇ ਨੇ ਗੱਪ ਮਾਰਿਆ, ਕਹਿੰਦਾ ਸਾਡੀ ਜਿਹੜੀ ਮੱਝ ਹੈ ਨਾ, ਉਹਦਾ ਸਿੰਗ ਕਹਿੰਦੇ ਅਸਮਾਨ ਨੂੰ ਲੱਗ ਜਾਂਦਾ, ਜੇ ਸਾਨੂੰ ਮੀਂਹ ਪਵਾਉਣਾ ਪਵੇ ਬਸ ਮੱਝ ਕਹਿੰਦੇ ਸਿੰਗ ਮਾਰਦੀ ਆ ਬੱਦਲਾਂ ਵਿੱਚ, ਉਹਦੀ ਕਹਿੰਦੇ ਸਾਡੇ ਪਿੰਡ ਵਿੱਚ ਮੀਂਹ ਪੈ ਜਾਂਦਾ, ਸਾਨੂੰ ਮੋਟਰਾਂ ਚਲਾਉਣ ਦੀ ਲੋੜ ਹੀ ਨਹੀਂ ਪੈਂਦੀ। ਜਿਹੜਾ ਦੂਜਾ ਅਮਲੀ ਸੀ ਉਹ ਕਹਿੰਦਾ ਸਾਡੇ ਕੋਲੇ ਢਾਂਗਾ ਐਡਾ ਵੱਡਾ ਹੈ, ਕਹਿੰਦਾ ਛੱਤ ਨੂੰ ਲੱਗ ਜਾਂਦਾ। ਹਾਲਾਂਕਿ ਉਲਟ ਹੈ, ਉਹਨੇ ਢਾਂਗੇ ਨਾਲ ਕਿਹਾ ਸੀ ਵੀ ਅਸੀਂ ਮੀਂਹ ਪਵਾ ਲੈਂਦੇ ਹਾਂ, ਮੈਂ ਮੱਝ ਨਾਲ ਕਹਿਤਾ, ਕਿਉਂਕਿ ਮੈਂ ਤਾਂ ਜਿਹੜਾ ਇਹਨਾਂ ਨੇ ਗੱਪ ਮਾਰਿਆ ਉਹਨੂੰ ਉਲਟ ਪੁਲਟ ਕਰਨਾ ਮੇਰਾ ਕੰਮ ਹੀ ਇਹ। ਤੇ ਉਹ ਜਿਹੜਾ ਮੱਝ ਵਾਲਾ ਸੀ ਵੀ ਸਾਡੀ ਮੱਝ ਦਾ ਸਿੰਗ ਐਡਾ ਵੱਡਾ, ਉਹ ਕਹਿੰਦਾ ਫਿਰ ਢਾਂਗਾ ਰੱਖਦੇ ਕਿੱਥੇ ਹੋ? ਕਹਿੰਦਾ ਤੁਹਾਡੀ ਮੱਝ ਦੀ ਖੁਰਲੀ ਵਿੱਚ। ਜਦੋਂ ਮੱਝ ਦਾ ਸਿੰਗ ਐਡਾ ਵੱਡਾ ਤਾਂ ਫਿਰ ਜਗ੍ਹਾ ਖੁੱਲ੍ਹੀ ਹੋਣੀ ਹੈ ਵੀ ਖੁਰਲੀ ਵੀ ਐਡੀ ਵੱਡੀ ਹੋਊ, ਕਹਿੰਦਾ ਤੁਹਾਡੀ ਮੱਝ ਦੀ ਖੁਰਲੀ ਵਿੱਚ ਰੱਖਦੇ। ਹੁਣ ਇਹਨਾਂ ਨੂੰ ਪੁੱਛੋ ਵੀ ਜਿਹੜੇ ਪੰਤਾਲੀ ਸੌ ਪਿੰਡ ਨੇ ਬਾਈ, ਉਹ ਪੰਜਾਬ ਦੇ ਵਿੱਚ ਹੀ ਨੇ ਜਾਂ ਪਾਕਿਸਤਾਨ ਦੇ ਅੰਦਰ ਛੜਾਈ ਗਏ? ਜਿਵੇਂ ਮਤਰਾ ਤਮਤਰਾ ਵਾਲਾ ਕਹਿੰਦਾ ਸੀ, ਜਿਹੜੇ ਕਹਿੰਦਾ ਉਹ ਦਰਿਆ ਤੋਂ ਪਾਰ ਲੋਕ ਰਹਿੰਦੇ ਉਹਨਾਂ ਨੂੰ ਮੋਟਰਾਂ ਦੇ ਕਹਿੰਦਾ ਕਨੈਕਸ਼ਨ ਦੇ ਦਿਓ, ਕਹਿੰਦਾ ਸੀ ਨਾ ਵੀ ਪਾਕਿਸਤਾਨੀਆਂ ਨੂੰ ਦੇ ਦਿਓ, ਜਾਂ ਫਿਰ ਉੱਧਰ ਹੀ ਨਸ਼ਾ ਛੁਡਾਤਾ ਪੰਤਾਲੀ ਸੌ ਪਿੰਡਾਂ ਦਾ। ਤੇ ਹਾਲੇ ਕਹਿਣਗੇ ਅਸੀਂ ਰਿਪੀਟ ਕਰਾਂਗੇ ਜੀ, ਸਰਕਾਰ ਦੁਬਾਰੇ ਬਣਾਵਾਂਗੇ। ਉਹ ਕਿਹੜੇ ਲੋਕ ਨੇ ਫਿਰ? ਪਾਕਿਸਤਾਨੀ ਹੋਣਗੇ ਜਿਹੜੇ ਵੋਟਾਂ ਪਾਉਣਗੇ? ਜਿਵੇਂ ਅਰਮਾਨ ਖਾਨ ਕਹਿੰਦਾ ਸੀ ਉਹਨੂੰ ਸਿੱਧੂ ਨੂੰ ਕਿ ਤੁਸੀਂ ਪਾਕਿਸਤਾਨ ਵੀ ਜਿੱਤ ਸਕਦੇ ਹੋ, ਇੱਧਰ ਆ ਕੇ ਖੜੇ ਹੋ ਜਾਓ। ਬਸ ਆਹ ਨੇ ਉਹ ਜਿਵੇਂ ਸੱਸ ਤੇ ਨੂੰਹ ਲੜ ਪਈਆਂ, ਨੂੰਹ ਕਹਿੰਦੀ ਕੜਾਹ ਬਣਾਉਣਾ, ਉਹ ਕਹਿੰਦੀ ਕਾਹਦਾ, ਆਟਾ ਤਾਂ ਹੈ ਨਹੀਂ, ਕਹਿੰਦੀ ਬਾਹਰਲੇ ਚੁੱਲ੍ਹੇ ਤੇ ਬਣਾ ਲੈ।
ਗੱਲਾਂ ਦਾ ਕੜਾਹ ਹੈ ਬਸ, ਨਾ ਕੋਈ ਰੱਜਿਆ ਨਾ ਕੋਈ ਰੱਜੂ। ਲਾਰੇ ਲੂਰੇ ਲਾ ਕੇ ਇੱਕ ਵਾਰੀ ਉੱਲੂ ਸਿੱਧਾ ਕਰ ਲਿਆ, ਹੁਣ ਬੇਵਕੂਫ ਬਣਾਈ ਜੋ, ਡੇਢ ਕੁ ਸਾਲ ਰਹਿ ਗਿਆ ਹੁਣ। ਇਹ ਚੌਦਾਂ ਸਾਲ ਦਾ ਮੁੰਡਾ ਹੈ ਜੀ ਜਿਹੜਾ ਜੈਤੋ ਦੇ ਵਿੱਚ ਚਿੱਟੇ ਨਾਲ ਮਰਿਆ। ਮੈਂ ਹੋਰ ਕੁਛ ਨਾ ਕਹਾਂ, ਬਸ ਇੰਨਾ ਹੀ ਕਹਿਣਾ ਵੀ ਕੈਬਨਿਟ ਮੰਤਰੀ ਤਰਨਪ੍ਰੀਤ ਜੀ, ਇਹ ਦੱਸ ਦਿਓ ਮਾੜਾ ਜਿਹਾ ਵੀ ਪੰਤਾਲੀ ਸੌ ਪਿੰਡ ਕਿਹੜਾ ਜਿਹੜਾ ਨਸ਼ਾ ਮੁਕਤ ਕੀਤਾ ਹੈ, ਲੋਕਾਂ ਨੂੰ ਪਤਾ ਲੱਗ ਜੂ। ਚਲੋ ਬਹੁਤ ਹੈ, ਪਰ ਥੋੜ੍ਹਾ ਬਹੁਤਾ ਸ਼ਰਮ ਕਰ ਲਓ ਮਾੜੀ ਮੋਟੀ, ਲੋਕਾਂ ਨੇ ਵੋਟਾਂ ਪਾਈਆਂ ਨੇ, ਮਾੜੀ ਮੋਟੀ ਕਰ ਲਓ, ਬਾਹਲੀ ਨਾ ਕਰੋ, ਥੋੜ੍ਹੀ ਬਹੁਤੀ ਕਰ ਲਓ, ਬਾਹਲੀ ਨਾ ਕਰੋ। ਉਹ ਜਿਵੇਂ ਰਾਹੁਲ ਗਾਂਧੀ ਦੀ ਰੈਲੀ ਨਹੀਂ ਸ਼ੁਰੂ ਹੋਈ ਸੀ ਬੱਧਨੀ ਕਲਾਂ ਤੋਂ, ਉੱਥੇ ਜਿਹੜਾ ਮੁਹੰਮਦ ਸਦੀਕ ਆ ਉਹ ਆ ਗਿਆ। ਪੱਤਰਕਾਰ ਕਹਿੰਦੇ ਜਿਹੜੇ ਕਿਸਾਨੀ ਬਿੱਲ ਨੇ ਤੁਸੀਂ ਪੜ੍ਹੇ ਨੇ? ਨਹੀਂ ਨਹੀਂ, ਮੇਰਾ ਤਾਂ ਕਹਿੰਦਾ ਮੋਢਾ ਦੁਖਦਾ ਸੀ। ਯਾਨੀ ਕਿ ਉਹਨੂੰ ਇਹ ਵੀ ਨਹੀਂ ਪਤਾ ਸੀ ਵੀ ਬਿੱਲ ਕੀ ਨੇ, ਵੀ ਉਹਦੇ ਕੋਲ ਕਾਪੀ ਹੈਗੀ ਕਿ ਨਹੀਂ ਹੈਗੀ, ਮੇਰਾ ਨਾ ਮੋਢਾ ਦਿਖਦਾ ਸੀ। ਤੇ ਚਾਰ ਕੁ ਦਿਨਾਂ ਬਾਅਦ ਜਦੋਂ ਉਹ ਸੈਸ਼ਨ ਵਿੱਚ ਗਿਆ, ਉੱਥੇ ਸੁੱਤਾ ਪਿਆ ਸੀ। ਤੇ ਇਹੀ ਕੰਮ ਇਹ ਝਾੜੂ ਵਾਲਿਆਂ ਦੇ ਨੇ, ਬਿਆਨ ਦੇਤੇ ਪੰਦਰਾਂ ਨੇ, ਪਤਾ ਨਹੀਂ ਕਾਹਦੇ ਆਧਾਰ ਤੇ ਦੇਤੇ ਅੱਗੇ ਪੰਤਾਲੀ ਸੌ ਪਿੰਡ ਨਸ਼ਾ ਮੁਕਤ ਕਰਤਾ। ਚਲੋ ਕੋਈ ਨਹੀਂ, ਸਤਾਈ ਚ ਜੇ ਸਰਕਾਰ ਬਣਾਉਣੀ ਹੈ, ਡੇਢ ਸਾਲ ਪਿਆ, ਚੱਕ ਦਿਓ ਫੱਟੇ। ਕਿਤੇ ਕੈਪਟਨ ਵਾਂਗੂ ਇਹ ਨਾ ਕਹਦੇ ਵੀ ਖਜ਼ਾਨਾ ਖਾਲੀ ਹੈ। ਚੱਕ ਦਿਓ ਫੱਟੇ ਜੇ ਸਰਕਾਰ ਬਣਾਉਣੀ ਹੈ ਤਾਂ, ਸੰਭਲ ਜਾਓ ਮਾੜਾ ਮੋਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।